ਜ਼ੋਰਾਂ ਤੇ ਆ ਬਾਬਿਓ, ਕਲਯੁਗ ਪੀਕ ਤੇ ਹੈ, ਨੰਗਾ ਹੋ ਕੇ ਨੱਚ ਰਿਹਾ। ਪਰ ਬਚੋ, ਇਹਦੇ ਕੋਲੋਂ ਬਚਿਆ ਜਾ ਸਕਦਾ। ਬਚੋਗੇ ਪਤਾ ਕਿੱਦਾਂ? ਜਿਸ ਘਰ ਦੇ ਵਿੱਚ ਧੀ ਕੋਲ ਫੋਨ ਹੈ ਨਾ, ਜਿਸ ਘਰ ਦੀ ਧੀ ਕੋਲ ਐਂਡਰੋਇਡ ਨੈਟ ਵਾਲਾ ਫੋਨ ਹੈ, ਭਾਵੇਂ ਆਪਣੀਆਂ ਕੰਧਾਂ ਦੇ ਉੱਪਰ ਕੱਚ ਲਵਾ ਲਓ, ਤਾਰਾਂ ਲਵਾ ਲਓ ਤੇ ਕੰਧਾਂ ਸੌ ਫੁੱਟ ਉੱਚੀਆਂ ਕਰਾ ਲਓ, ਤੁਹਾਡੀ ਧੀ ਘਰ 'ਚ ਵੀ ਸੇਫ ਨਹੀਂ ਹੈਗੀ। ਯਾਦ ਰੱਖਿਓ, ਤੁਹਾਡੀ ਧੀ ਘਰ 'ਚ ਵੀ ਸੇਫ ਨਹੀਂ ਹੈਗੀ, ਘਰੇ ਬੈੱਡ ਤੇ ਬੈਠੀ ਵੀ ਸੇਫ ਨਹੀਂ ਹੈਗੀ। ਤੇ ਗੱਲਾਂ ਕਰਦੇ ਹਾਂ ਅਸੀਂ ਅੱਜ ਦੇ ਸਿਆਣੇ ਬੰਦੇ ਦੀ। ਭਲਿਆ ਲੋਕਾ, ਬਚਿਆ ਜਾ ਸਕਦਾ ਹੈ। ਇੱਕ ਤਰੀਕਾ ਹੈਗਾ, ਸਿਰਫ ਇੱਕ ਤਰੀਕਾ। ਇੱਕ ਤਰੀਕਾ ਕਿਹੜਾ ਹੈ? ਜਿਸ ਵੀ ਰੂਪ 'ਚ ਰੱਬ ਨੂੰ ਮੰਨਦੇ ਹੋ, ਪੀਰ ਦੇ ਰੂਪ 'ਚ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਦੇ ਵਿੱਚ, ਰਾਮ ਦੇ ਰੂਪ 'ਚ, ਅੱਲਾ ਦੇ ਰੂਪ ਰੂਪ 'ਚ। ਅੱਛਾ ਗੱਲ ਸੁਣਿਓ, ਜੇਕਰ ਹਿੰਦੂ ਜੇ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ, ਅੱਜ ਮੈਂ ਮਾਛੀਵਾੜੇ ਤੋਂ ਸ਼ੁਰੂ ਕਰਦਾ, ਜੇਕਰ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ ਤੇ ਭਾਈ ਗਨੀ ਖਾਂ ਨਬੀ ਖਾਂ ਆਪਣੇ ਮੋਢਿਆਂ ਤੇ ਰੱਖ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਪੀਰ ਨੂੰ ਉੱਚ ਦਾ ਪੀਰ ਨਾ ਕਹਿੰਦੇ, ਜੇ ਉਹਨਾਂ ਦਾ ਰੌਲਾ ਹੁੰਦਾ। ਜੇ ਮੁਸਲਮਾਨ ਤੇ ਸਿੱਖ ਦਾ ਰੌਲਾ ਹੁੰਦਾ, ਹਰਮੰਦਰ ਸਾਹਿਬ ਦੀ ਨੀਂਹ ਪੀਰ ਮੀਆਂ ਮੀਰ ਜੀ ਨਾ ਧਰਦੇ। ਜੇਕਰ ਉਹ ਯਾਰ ਇਹਨੂੰ ਪਰਾਂ ਲੈ ਜਾਓ ਯਾਰ। ਬਾਬਾ ਜੀ ਮੈਂ ਗੱਲ ਗੁਰੂ ਨਾਨਕ ਪਾਤਸ਼ਾਹ ਦੀ ਕਰ ਰਿਹਾ, ਮੇਰੇ ਕੋਲੋਂ ਕੁਝ ਬੋਲਿਆ ਜਾਊਗਾ, ਇਹਨੂੰ ਚੱਕ ਕੇ ਪਿੱਛੇ ਲੈ ਜਾਓ। ਕਿਤੇ ਮੁਸਲਮਾਨ ਦਾ ਰੌਲਾ ਹੁੰਦਾ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨਾਲ ਭਾਈ ਮਰਦਾਨਾ ਰਬਾਬ ਨਾ ਵਜਾਉਂਦਾ ਸਾਰੀ ਜ਼ਿੰਦਗੀ। ਜੇਕਰ ਸਿੱਖ ਤੇ ਮੁਸਲਮਾਨ ਦਾ ਰੌਲਾ ਹੁੰਦਾ, ਧੰਨ ਧੰਨ ਬਾਬਾ ਬੁੱਢਣ ਸ਼ਾਹ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਦੋ ਵਾਰ ਦੀਦਾਰ ਨਾ ਦਿੰਦੇ। ਜੇਕਰ ਸਿੱਖ ਤੇ ਹਿੰਦੂ ਦਾ ਰੌਲਾ ਹੁੰਦਾ ਤੇ ਬਾਬਾ ਜੀ ਭਾਈ ਬਾਲਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਦੀ ਚਾਕਰੀ ਨਾ ਕਰਦਾ। ਜੇ ਹਿੰਦੂ ਤੇ ਸਿੱਖ ਦਾ ਰੌਲਾ ਹੁੰਦਾ ਤੇ ਬਾਬਾ ਜੀ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਇਆ ਨਾ ਮੋਤੀ ਮਹਿਰਾ ਜੀ ਨੇ, ਕੀ ਲੋੜ ਪਈ ਸੀ ਉਹਨੂੰ ਸਾਰਾ ਪਰਿਵਾਰ ਇੱਕ ਜੂਸ ਵਾਲੀ ਘਰੇੜੀ ਦੇ ਵਿੱਚੋਂ ਕਢਾਉਣ ਦੀ? ਪਰ ਉਹਨੇ ਸੱਚ ਨੂੰ ਜਾਣਿਆ ਤੇ ਸੱਚ ਦੇ ਨਾਲ ਇਸ਼ਕ ਕੀਤਾ। ਫਿਰ ਉਹ ਵੀ ਹਿੰਦੂ ਕਹਿ ਦਿੰਦਾ ਵੀ ਮੇਰਾ ਕੋਈ ਰੌਲਾ ਰੌਲਾ ਤਾਂ ਉਹਦਾ ਵੀ ਕੁਝ ਨਹੀਂ ਸੀਗਾ। ਬਾਬਾ ਜੀ, ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਵਿਕਿਆ ਕੀ ਹੋਊਗਾ? ਦੋ ਗਲਾਸ, ਦੋ ਲੀਟਰ, ਜਿਹਦੇ ਪਿੱਛੇ ਉਸ ਬੰਦੇ ਦਾ ਸਾਰਾ ਪਰਿਵਾਰ ਘਰੇੜੀ ਦੇ ਵਿੱਚ ਪੀੜਿਆ ਗਿਆ। ਉਸ ਦੁੱਧ ਵਰਗਾ ਦੁਨੀਆ ਤੇ ਕੋਈ ਦੁੱਧ ਵਿਕ ਨਹੀਂ ਸਕਦਾ, ਯਾਦ ਰੱਖਿਓ। ਔਰ ਮੈਂ ਇੱਕ, ਕਿਉਂਕਿ ਇਹ ਮਾਛੀਵਾੜਾ ਇਹ ਗੁਰੂ ਦੀ ਨਗਰੀ ਹੈ, ਇਸ ਕਰਕੇ ਮੈਂ ਕਹਿ ਰਿਹਾ ਆ, ਮੈਨੂੰ ਤਸਵੀਰ ਦਿੱਤੀ ਹੈ ਨਾ ਮੁਲਾਜ਼ਮਾਂ ਨੇ, ਇਸ ਇਸ ਤਸਵੀਰ ਦਾ ਮੁੱਲ ਦੱਸਾਂ ਤੁਹਾਨੂੰ ਕੀ ਹੈ? ਜਦੋਂ ਗੋਪੀਆਂ ਦਾ ਕ੍ਰਿਸ਼ਨ ਮਹਾਰਾਜ ਤੋਂ ਵਿਛੋੜਾ ਪਿਆ ਜਾਂ ਸੁਦਾਮੇ ਤੋਂ ਪਿਆ, ਪਹਿਲੀ ਗੱਲ ਹਿੰਦੂਆਂ ਦੀ ਕਰਨ ਲੱਗਾ ਬਾਬਾ ਜੀ, ਸੁਣਿਓ। ਜਦੋਂ ਵਿਛੋੜਾ ਪਿਆ, ਕ੍ਰਿਸ਼ਨ ਮਹਾਰਾਜ ਦੇ ਅੱਖ ਚੋਂ ਅਥਰੂ ਆਏ, ਦਿਲ ਡੋਲ ਗਿਆ। ਜਿਸ ਜਿਸੂ ਨੂੰ ਜਦੋਂ ਕ੍ਰਾਸ ਤੇ ਟੰਗਿਆ ਗਿਆ, ਉਹਦੇ ਅੱਖ ਚੋਂ ਅਥਰੂ ਆਇਆ ਤੇ ਉਹਨੇ ਉਸ ਪਰਮਾਤਮਾ ਨੂੰ, ਅਕਾਲ ਪੁਰਖ ਨੂੰ ਕਿਹਾ ਵੀ ਇਹਨਾਂ ਨੂੰ ਛੱਡ, ਇਹ ਬੰਦਿਆਂ ਨੂੰ ਨਹੀਂ ਪਤਾ ਕੀ ਕਰ ਰਿਹਾ। ਉਹਦੇ ਅੱਖ ਚੋਂ ਅਥਰੂ ਆਇਆ। ਜਦੋਂ ਮੌਲਾ ਅਲੀ ਸਰਕਾਰ ਦੇ ਦੋਵੇਂ ਬੱਚੇ ਸ਼ਹੀਦ ਕੀਤੇ ਗਏ ਕਰਬਲਾ ਦੀ ਜੰਗ ਦੇ ਵਿੱਚ, ਉਦੋਂ ਉਹਨਾਂ ਦੇ ਵੀ ਅੱਖ 'ਚ ਅਥਰੂ ਆਇਆ। ਪਰ ਦੁਨੀਆ ਦਾ ਇੱਕੋ ਹੀ ਪੈਗੰਬਰ ਐਸਾ ਹੈ ਜਿਹੜਾ ਸਾਰਾ ਪਰਿਵਾਰ ਵਾਰ ਕੇ ਮਾਛੀਵਾੜੇ ਦੇ ਜੰਗਲ ਦੇ ਵਿੱਚ ਟਿੰਡ ਦਾ ਸਰਾਣਾ ਲਾ ਕੇ ਕੀ ਕਹਿ ਰਿਹਾ ਹੈ? ਕਹਿੰਦੇ ਅੱਜ ਮੈਨੂੰ ਇਦਾਂ ਲੱਗ ਰਿਹਾ ਕਿ ਦੁਨੀਆ ਦਾ ਸਭ ਤੋਂ ਵੱਡਾ ਕਰਜ਼ਾ ਲਾ ਕੇ ਮੈਂ ਫ੍ਰੀ ਹੋਇਆ। ਉਹਦਾ ਨਾਂ ਹੈ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਸਤਿ ਸ਼੍ਰੀ ਅਕਾਲ। ਉਹਦੇ ਅੱਖ 'ਚੋਂ ਅਥਰੂ ਨਹੀਂ ਆਇਆ। ਉਹ ਹੈ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਕਿਸੇ ਨੇ ਸਵਾਲ ਕੀਤਾ, ਕਹਿੰਦੇ ਅੰਬਾਨੀ ਦੇ ਮੁੰਡੇ ਦਾ ਵਿਆਹ ਹੋਇਆ, ਦੁਨੀਆ ਦਾ ਮਹਿੰਗਾ ਵਿਆਹ, ਤੇ ਕਿਸੇ ਨੇ ਸਿੱਖ ਭਾਈ ਨੇ ਪਾਇਆ ਹੋਇਆ, ਕਹਿੰਦੇ ਵਿਆਹ ਤੇ ਹੋਇਆ ਮਹਾਰਾਜਾ ਰਣਜੀਤ ਸਿੰਘ ਦੇ ਪੋਤੇ ਦਾ, ਤੇ ਜਿਹੜਾ ਵਿਆਹ ਮੈਂ ਕਹਿਣ ਲੱਗਾ ਉੱਥੇ ਮਹਾਰਾਜਾ ਰਣਜੀਤ ਸਿੰਘ ਵੀ ਖਤਮ ਹੋ ਸਕਦਾ। ਕਿਹੜਾ ਵਿਆਹ ਤੇ ਦੁਨੀਆ ਤੇ ਇੱਕੋ ਹੀ ਹੋਇਆ, ਨਾ ਮਾਈ ਦਾ ਲਾਲ ਕੋਈ ਕਰਾ ਸਕਦਾ, ਨਾ ਕਿਸੇ 'ਚ ਹਿੰਮਤ ਹੈ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਸੱਤ ਸਾਲ ਦੀ ਉਮਰ 'ਚ ਜਿਹਨੇ ਕਲਗੀ ਲਾ ਕੇ ਮੌਤ ਨਾਲ ਵਿਆਹ ਕਰਾ ਲਿਆ, ਉਹਦੇ ਵਰਗਾ ਯੋਧਾ ਕੌਣ ਹੋ ਸਕਦਾ ਬਾਬਾ ਜੀ ਦੱਸੋ, ਕੌਣ ਹੋ ਸਕਦਾ?